ਸ਼ੁਕਰਾਨਾ ਕਰਨ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵ ਨਿਯੁਕਤ ਕਮੇਟੀ ਤੇ ਮੈਂਬਰ ਸਾਹਿਬਾਨ, ਜਨਰਲ ਹਾਊਸ ਦੇ ਐਗਜ਼ੈਕਟਿਵ ਪ੍ਰਧਾਨ ਸਾਹਿਬ, ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ, ਜਨਰਲ ਸਕੱਤਰ, ਮੀਤ ਸਕੱਤਰ ਤੇ ਸਾਰੇ ਐਗਜ਼ੈਕਟਿਵ ਮੈਂਬਰ ਇੱਥੇ ਪੁੱਜੇ ਆ। ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਣਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣਾ ਕੀਤਾ, ਸ਼ਹੀਦਾਂ ਸਿੰਘਾਂ ਦੇ ਅਸਥਾਨ ਤੇ ਨਤਮਸਤਕ ਹੋਣਾ ਕੀਤਾ। ਗੁਰੂ ਦਾ ਸ਼ੁਕਰਾਨਾ ਇਹ ਕਰਨ ਵਾਸਤੇ ਆਏ ਆ ਕਿ ਜਿਸ ਕਾਰਜ ਦੀ ਜਦੋਜਹਿਦ ਕੀਤੀ ਸੀ, ਜਿਸ ਕਾਰਜ ਦੀ ਜਦੋਜਹਿਦ ਕੀਤੀ ਸੀ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਵਾਸਤੇ, ਅਸੀਂ ਉਹਦੇ ਵਿੱਚ ਸਫਲ ਹੋਏ। 2014 ਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਧਾਨ ਸਭਾ 'ਚ ਬਿੱਲ ਪਾਸ ਕਰਕੇ ਹਰਿਆਣਾ ਸਰਕਾਰ ਨੇ ਇਹਨੂੰ ਬਣਾਇਆ ਸੀ। 2022 ਦੇ ਵਿੱਚ ਕਾਨੂੰਨੀ ਮਾਨਤਾ ਜਿਹੜੀ ਸੁਪਰੀਮ ਕੋਰਟ ਵੱਲੋਂ ਮਿਲੀ ਸੀ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਾਈ ਹੋਈ ਪਟੀਸ਼ਨ ਨੂੰ ਰੱਦ ਕਰ ਦਿੱਤਾ ਸੀ, ਰਿਵਿਊ ਪਟੀਸ਼ਨ ਨੂੰ ਵੀ ਰੱਦ ਕਰ ਦਿੱਤਾ ਸੀ। ਹਰਿਆਣਾ ਸਰਕਾਰ ਨੇ 19 ਜਨਵਰੀ ਨੂੰ ਸ੍ਰੀ ਨਾਇਬ ਸਿੰਘ ਸੈਣੀ ਦੀ ਸਰਕਾਰ ਨੇ ਇਲੈਕਸ਼ਨ ਕਰਾਏ ਸੀ ਹਰਿਆਣੇ ਦੇ ਸਿੱਖਾਂ ਦੀ ਮੰਗ ਤੇ, ਤੇ ਉਹਦੇ ਵਿੱਚ 40 ਮੈਂਬਰ ਜਿਹੜੇ ਸੀਗੇ ਉਹ 40 ਵਾਰਡਾਂ ਤੋਂ ਚੁਣੇ ਗਏ ਤੇ 40 ਵਾਰਡਾਂ ਦੇ ਮੈਂਬਰਾਂ ਨੇ 9 ਮੈਂਬਰ ਕੋਆਪਟ ਕੀਤੇ ਤੇ 49 ਦਾ ਹਾਊਸ ਪੂਰਾ ਹੋਇਆ। 49 ਦੇ ਹਾਊਸ ਨੇ ਰਲ ਕੇ ਆਪਣੀ ਜਿਹੜੀ ਹੈ 11 ਮੈਂਬਰੀ ਐਗਜ਼ੈਕਟਿਵ ਚੁਣੀ ਹੈ ਤੇ ਅੱਜ ਗੁਰੂ ਦੇ ਦਰ ਤੇ ਨਤਮਸਤਕ ਹੋਣ ਲਈ ਇਸ ਵਾਸਤੇ ਆਏ ਕਿ ਹਰਿਆਣੇ ਦੇ ਸਿੱਖਾਂ ਨੂੰ ਆਪਣੇ ਗੁਰਧਾਮਾਂ ਦੀ ਸੇਵਾ ਸੰਭਾਲ ਦਾ ਹੱਕ ਪ੍ਰਾਪਤ ਹੋਇਆ ਤੇ ਨਾਲੇ ਉਹਨਾਂ ਲੋਕਾਂ ਨੂੰ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ, ਅਕਾਲ ਤਖਤ ਸਾਹਿਬ ਦੇ ਭਗੌੜੇ, ਜਿਹੜੇ ਝੋਲਾ ਲੈ ਕੇ ਇਲੈਕਸ਼ਨ ਤੋਂ ਬਾਅਦ ਵੀ ਘੁੰਮੇ ਹਰਿਆਣੇ ਦੇ ਵਿੱਚ, ਪਰਮਜੀਤ ਸਿੰਘ ਸਰਨਾ ਤੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਕਰਿੰਦੇ ਸਾਡੇ ਮੈਂਬਰ ਸਾਹਿਬਾਨਾਂ ਨੂੰ ਅਹੁਦਿਆਂ ਦੇ ਲਾਲਚ, ਪੈਸਿਆਂ ਦੇ ਲਾਲਚ ਦੇ ਕੇ ਖਰੀਦਣ ਵਾਸਤੇ, ਪਰ ਸਾਡੇ ਇੱਕ ਵੀ ਮੈਂਬਰ ਨੇ ਆਪਣੀ ਜ਼ਮੀਰ ਨਹੀਂ ਵੇਚੀ, ਨਾ ਅਹੁਦਿਆਂ ਦੇ ਲਾਲਚ ਵਿੱਚ, ਨਾ ਪੈਸਿਆਂ ਦੇ ਲਾਲਚ ਵਿੱਚ। ਪਰਮਜੀਤ ਸਿੰਘ ਸਰਨਾ, ਸੁਖਬੀਰ ਸਿੰਘ ਬਾਦਲ ਦੇ ਝੋਲੇ ਵਾਪਸ ਕਰ ਦਿੱਤੇ ਤੇ ਆਪਣੀ 11 ਮੈਂਬਰੀ ਐਗਜ਼ੈਕਟਿਵ ਜਿਹੜੀ ਸੀ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਚੁਣ ਕੇ ਜਿਹੜੀ ਹੈ ਉਹ ਲਿਆਂਦੀ ਹੈ ਤੇ ਉਹਦੇ ਵਿੱਚ ਅੱਜ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਅਸੀਂ ਸਾਰੇ ਆਏ। ਤੇ ਮੈਂ ਆਪਣੀ ਸਮੁੱਚੀ ਐਗਜ਼ੈਕਟਿਵ ਨੂੰ, ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਸਾਰੇ ਅਹੁਦੇਦਾਰ ਸਾਹਿਬਾਨਾਂ ਨੂੰ ਤੇ ਨਾਲ ਸਾਰੇ ਮੈਂਬਰ ਸਾਹਿਬਾਨਾਂ ਨੂੰ, ਜਿੰਨੇ ਵੀ ਅੱਜ ਇੱਥੇ ਪੁੱਜੇ ਆ ਨਤਮਸਤਕ ਹੋਣ ਵਾਸਤੇ, ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਤੇ ਹਰਿਆਣੇ ਦੀਆਂ ਸੰਗਤਾਂ ਨੂੰ, ਵਰਲਡ ਦੀਆਂ ਸੰਗਤਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਦੀਆਂ ਅਰਦਾਸਾਂ, ਬੇਨਤੀਆਂ ਜੋ ਗੁਰੂ ਅੱਗੇ ਸਾਡੇ ਨਾਲ ਸੀ, ਜਿਸ ਕਰਕੇ ਅਸੀਂ ਅੱਜ ਇਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਨਹੀਂ ਤੇ ਜਿਸ ਤਰ੍ਹਾਂ ਦੀ ਖਬਰਾਂ ਆ ਰਹੀਆਂ ਸੀ, ਤੁਹਾਡੇ ਸਾਹਮਣੇ ਸੀ ਸਾਰਾ ਕੁਝ, ਜਿਸ ਤਰ੍ਹਾਂ ਦੇ ਦਮਗਜੇ ਮਾਰੇ ਜਾ ਰਹੇ ਸੀ, ਜਿਸ ਤਰ੍ਹਾਂ ਦੇ ਲਾਲਚ ਤੇ ਜਿਸ ਤਰ੍ਹਾਂ ਦੇ ਜਿਹੜੇ ਆ ਡਰਾਵੇ ਦਿੱਤੇ ਜਾ ਰਹੇ ਸੀ, ਉਹਨਾਂ ਸਾਰਿਆਂ ਨੂੰ ਦਰਕਨਾਰ ਕਰਦੇ ਹੋਏ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੇ ਬਹੁਮਤ ਦੇ ਨਾਲ ਆਪਣੀ ਐਗਜ਼ੈਕਟਿਵ ਜਿਹੜੀ ਇਹ ਬਣਾਈ ਆ ਤੇ ਉਹ ਗੁਰੂ ਦੇ ਦਰ ਤੇ ਨਤਮਸਤਕ ਹੋਣ ਵਾਸਤੇ ਆਈ ਹੈ।
ਦਾਦੂਵਾਲ ਸਾਹਿਬ, ਜਿਵੇਂ ਵਿਰਸਾ ਸਿੰਘ ਵਲਟੋਹਾ ਪਹਿਲਾਂ ਜਿਹੜੀ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ, ਬਾਅਦ ਵਿੱਚ ਇੱਥੇ ਪੇਸ਼ ਹੋ ਕੇ ਹੁਣ ਮਾਫੀਆਂ ਮੰਗ ਰਹੇ ਕਿ ਮੈਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ 10 ਸਾਲ ਲਈ ਕੱਢਿਆ ਗਿਆ ਤੇ ਵਿਚਾਰ ਕੀਤਾ ਜਾਵੇ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮਾਫੀ ਦਾ ਕਨਸੈਪਟ ਸਾਡੇ ਪੰਥ ਵਿੱਚ ਹੈ, ਪਰ ਉਹਦੀ ਇੱਕ ਮਰਿਆਦਾ ਆ।
ਉਹਦੀ ਇੱਕ ਤਰਤੀਬ ਹੈ, ਜਿਸ ਤਰੀਕੇ ਦੇ ਨਾਲ ਹੁਣ, ਜਿਸ ਤਰੀਕੇ ਨਾਲ ਅਜੇ ਤਾਂ ਜਥੇਦਾਰ ਹੀ ਸਰਬ ਪ੍ਰਵਾਨਿਤ ਨਹੀਂ, ਜਥੇਦਾਰ ਨੂੰ ਪੰਥ ਦਾ ਵੱਡਾ ਹਿੱਸਾ ਜਿਹੜਾ ਉਹ ਮੰਨਦਾ ਹੀ ਨਹੀਂ ਆ, ਤਖਤ ਸਾਹਿਬਾਨ ਨਹੀਂ ਮੰਨਦੇ ਜਥੇਦਾਰ ਨੂੰ। ਤਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਤਨਖਾਹੀਆ ਘੋਸ਼ਿਤ ਕਰ ਦਿੱਤਾ, ਤਲਬ ਕਰ ਲਿਆ ਸੁਖਬੀਰ ਸਿੰਘ ਬਾਦਲ ਨੂੰ ਵੀ, ਟੇਕ ਸਿੰਘ ਧਨੌਲਾ ਨੂੰ ਵੀ, ਸਾਰਿਆਂ ਨੂੰ। ਸੋ ਇਸ ਕਾਰਨ ਕਰਕੇ ਉਹਨਾਂ ਦੀਆਂ ਮਾਫੀਆਂ ਜਿਹੜੀਆਂ ਅੱਜ ਮੈਂ ਸਮਝਦਾ ਉਹ ਅਹਿਮੀਅਤ ਨਹੀਂ ਰੱਖਦੀਆਂ। ਅਕਾਲ ਤਖਤ ਸਾਹਿਬ ਦੀ ਮਾਫੀ ਬੜੀ ਅਹਿਮੀਅਤ ਰੱਖਦੀ ਆ, ਪਰ ਜਦੋਂ ਮਰਿਆਦਾ ਦੇ ਨਾਲ, ਸਿਧਾਂਤਾਂ ਦੇ ਨਾਲ। ਜਿਸ ਤਰ੍ਹਾਂ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ, ਉਹਨੂੰ ਕਿਹੜਾ ਪੰਥ ਨੇ ਮੰਨਿਆ ਸੀ? ਜਥੇਦਾਰਾਂ ਨੂੰ ਉਹ ਮਾਫੀ ਵਾਪਸ ਲੈਣੀ ਪੈ ਗਈ ਸੀ। ਤੇ ਅੱਜ ਤੁਸੀਂ ਜਿਹੜਾ ਹੈਗਾ ਜਿਸ ਤਰੀਕੇ ਨਾਲ ਤਖਤਾਂ ਦਾ ਟਕਰਾਅ ਸ਼ੁਰੂ ਕਰ ਦਿੱਤਾ, ਮੈਂ ਸਮਝਦਾ ਇਹਦੇ ਲਈ ਬਾਦਲ ਪਰਿਵਾਰ ਜ਼ਿੰਮੇਵਾਰ ਆ। ਤਾਂ ਹੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਔਰ ਜੋ ਫੈਸਲਾ ਪੰਜ ਪਿਆਰੇ ਸਾਹਿਬਾਨਾਂ ਨੇ ਲਿਆ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਕਮੇਟੀ ਨੇ ਮੀਟਿੰਗ ਕਰਕੇ ਬਕਾਇਦਾ ਉਹਦਾ ਸਮਰਥਨ ਕੀਤਾ ਵਾ। ਬਾਕੀ ਆਉਣ ਵਾਲੇ ਸਮੇਂ 'ਚ ਦੇਖਣਾ ਪਊ। ਮੈਂ ਤਾਂ ਅਪੀਲ ਕਰਨੀ ਚਾਹੁੰਦਾ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੰਥ ਦੀ ਇਕੱਤਰਤਾ ਕਰਕੇ ਸਰਬ ਪ੍ਰਵਾਨਿਤ ਸਰਬਸੰਮਤੀ ਨਾਲ ਜਥੇਦਾਰ ਜਿਹੜੇ ਆ ਉਹ ਵਿਧੀ ਵਿਧਾਨ ਨਾਲ ਲਾਏ ਜਾਣ ਤੇ ਵਿਧੀ ਵਿਧਾਨ ਨਾਲ ਫੈਸਲੇ ਹੋਣ। ਇਸ ਤਰ੍ਹਾਂ ਨਾ ਮਾਫੀਆਂ ਦੀ ਸੇਲ ਲੱਗੇ ਤੇ ਨਾ ਮਾਫੀਆਂ ਦੀ ਜਿਹੜੀ ਆ ਉਹ ਦੁਰਵਰਤੋਂ ਹੋਵੇ, ਜਿਵੇਂ ਸੌਦਾ ਸਾਧ ਵੇਲੇ ਹੋਈ ਸੀ। ਬਾਕੀ ਮਾਫੀ ਦਾ ਕਨਸੈਪਟ ਹੈ, ਪੰਥ ਦੇ ਅੰਦਰ ਕਨਸੈਪਟ ਹੈ ਮਾਫੀ ਜਿਹੜੀ ਹੈ, ਜਿਹੜਾ ਦਿਲੋਂ ਆਪਣੀਆਂ ਗਲਤੀਆਂ ਨੂੰ ਕਬੂਲਦਾ। ਬਾਕੀ ਗਲਤੀਆਂ ਦੀ ਮੁਆਫੀ ਆ, ਗੁਨਾਹਾਂ ਦੀ ਤਾਂ ਸਜ਼ਾ ਹੁੰਦੀ ਆ। ਜਿਹੜੇ ਪੰਥ ਦੇ ਖਿਲਾਫ ਗੁਨਾਹ ਵੱਡੇ ਵੱਡੇ ਕੀਤੇ ਆ, ਉਹਨਾਂ ਦੀ ਮੁਆਫੀ ਨਹੀਂ ਮਿਲਦੀ। ਸੋ ਅੱਜ ਮੈਂ ਧੰਨਵਾਦ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਜੀ ਇੱਥੇ ਪੁੱਜੇ ਹੋਏ, ਜਿਨ੍ਹਾਂ ਨੇ ਸਵਾਗਤ ਵੀ ਕੀਤਾ, ਹਰਿਆਣਾ ਕਮੇਟੀ ਦਾ ਸਨਮਾਨ ਵੀ ਕੀਤਾ। ਭਾਈ ਮੋਹਕਮ ਸਿੰਘ ਜੀ ਦਮਦਮੀ ਟਕਸਾਲ ਸਾਥੀਆਂ ਸਮੇਤ ਪੁੱਜੇ ਹੋਏ, ਉਹਨਾਂ ਨੇ ਵੀ ਸਨਮਾਨ ਕੀਤਾ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਪੁੱਜੀ ਹੋਈ ਹੈ, ਉਹਨਾਂ ਨੇ ਵੀ ਸਨਮਾਨ ਕੀਤਾ। ਇਹਨਾਂ ਸਿੱਖ ਜਥੇਬੰਦੀਆਂ ਦਾ, ਇਹਨਾਂ ਆਗੂ ਸਾਹਿਬਾਨਾਂ ਦਾ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ। ਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਔਰ ਗੁਰੂ ਕੋਲੋਂ ਬਲ ਮੰਗਿਆ ਕਿ ਹਰਿਆਣਾ ਕਮੇਟੀ ਗੁਰੂ ਘਰਾਂ ਦੇ ਪ੍ਰਬੰਧ ਨੂੰ ਔਰ ਧਰਮ ਪ੍ਰਚਾਰ ਪ੍ਰਸਾਰ ਦੀ ਲਹਿਰ ਨੂੰ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰਕੇ ਤੁਰੇ। ਇਹਦੇ ਵਾਸਤੇ ਗੁਰੂ ਅੱਗੇ ਨਤਮਸਤਕ ਹੋਣ ਵਾਸਤੇ ਆਏ।
ਜਥੇਦਾਰ ਸਾਹਿਬ, ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸਵਾਲ ਚੁੱਕੇ ਸੀ, ਤੁਹਾਨੂੰ ਲੱਗਦਾ ਕਿ ਇੱਥੋਂ ਮਾਫੀ ਮੰਗ ਲੈਣੀ ਚਾਹੀਦੀ ਹੈ ਜਾਂ ਇੱਥੋਂ ਵੀ ਮਾਫੀ ਨੂੰ ਦਿੱਤੀ ਜਾਵੇਗੀ?
ਦੇਖੋ ਜੀ, ਉਹਨਾਂ ਨੇ ਜਿਸ ਤਰ੍ਹਾਂ ਦਾ ਕ੍ਰਾਈਟੀਰੀਆ ਬਣਿਆ ਹੋਇਆ, ਮੈਂ ਸਮਝਦਾ ਕਿ ਉਹ ਕ੍ਰਾਈਟੀਰੀਏ ਦੇ ਹਿਸਾਬ ਦੇ ਨਾਲ ਮਾਫੀਆਂ ਵੀ ਦੇਣਗੇ, ਸਾਰਾ ਕੁਝ ਹੀ ਕਰਨਗੇ, ਕਿਉਂਕਿ ਪੋਲੀਟੀਕਲ ਫੈਸਲੇ ਹੋ ਰਹੇ, ਧਾਰਮਿਕ ਫੈਸਲੇ ਨਹੀਂ ਆ।
ਤੁਹਾਡੇ ਮੁਤਾਬਕ ਸਜ਼ਾ ਕੀ ਹੋਣੀ ਚਾਹੀਦੀ ਹੈ?
ਅਕਾਲ ਤਖਤ ਦੀ ਮਾਨ ਮਰਿਆਦਾ ਨਾਲ ਫੈਸਲੇ ਨਹੀਂ ਆ। ਉਸ ਵੇਲੇ ਵੀ ਜਥੇਦਾਰ ਸਾਹਿਬਾਨਾਂ ਨੇ ਜਿਹਦੇ ਵੱਡੇ ਗੁਨਾਹ ਸੀ ਉਹਨੂੰ ਤਾਂ ਕੇਵਲ ਧਾਰਮਿਕ ਸਜ਼ਾ ਲਾ ਕੇ ਸਾਰ ਦਿੱਤਾ ਤੇ ਜਿਹਨੇ ਜਥੇਦਾਰਾਂ ਤੇ ਕੋਈ ਟੀਕਾ ਟਿੱਪਣੀ ਕੀਤੀ ਸੀ ਉਹਨੂੰ 10 ਸਾਲ ਲਈ ਅਕਾਲੀ ਦਲ ਚੋਂ ਕੱਢਤਾ।
ਉਸ ਜਥੇਦਾਰ ਸਾਹਿਬਾਨਾਂ ਨੂੰ ਵੀ ਮੈਂ ਅਪੀਲ ਕੀਤੀ ਸੀ ਕਿ ਤੁਹਾਨੂੰ ਜਿਹੜੇ ਫੈਸਲੇ ਪੋਲੀਟੀਕਲ ਨਹੀਂ, ਧਾਰਮਿਕ ਲੈਣੇ ਚਾਹੀਦੇ ਆ। ਕੇਵਲ ਸਮੇਂ ਦੇ ਨਾਲ ਇਹਨਾਂ ਫੈਸਲਿਆਂ ਦਾ ਵਕਤੀ ਤੌਰ ਤੇ ਤਾਂ ਅਸਰ ਲੱਗਦਾ, ਸਮਾਂ ਪਾ ਕੇ ਇਹਨਾਂ ਦਾ ਅਸਰ ਨਹੀਂ। ਫੈਸਲਾ ਉਹ ਹੁੰਦਾ ਜਿਹਦਾ ਸਦਾ ਹੀ ਕੌਮ ਦੇ ਵਿੱਚ ਅਦਬ ਤੇ ਸਤਿਕਾਰ ਬਣਿਆ ਰਹੇ। ਵਕਤੀ ਫੈਸਲੇ ਜਥੇਦਾਰ ਸਾਹਿਬਾਨਾਂ ਨੂੰ ਨਹੀਂ ਲੈਣੇ ਚਾਹੀਦੇ। ਪਹਿਲਾਂ ਵੀ ਲਏ ਗਏ ਤੇ ਹੁਣ ਵੀ ਲਏ ਜਾ ਰਹੇ।
ਜਥੇਦਾਰ ਸਾਹਿਬ, ਇੱਕ ਪਟਨਾ ਸਾਹਿਬ ਵੱਲੋਂ ਜਿਹੜਾ ਤਲਬ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ, ਤਨਖਾਹੀਆ ਕਰਾਰ ਦਿੱਤਾ ਗਿਆ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ, ਟੇਕ ਸਿੰਘ ਨੂੰ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਸੁਖਬੀਰ ਸਿੰਘ ਬਾਦਲ ਨੂੰ ਪੇਸ਼ ਹੋਣਾ ਚਾਹੀਦਾ ਜਾਂ ਕੋਈ ਵੀ ਤਾਂ ਪੰਜਾਂ ਪਿਆਰਿਆਂ ਦਾ ਹੁਕਮ ਹੈ?
ਦੇਖੋ, ਪੰਜ ਪਿਆਰੇ ਸਾਹਿਬਾਨਾਂ ਦਾ ਸਨਮਾਨ ਪੰਥ ਵਿੱਚ ਸਰਬੋੱਚ ਹੈ। ਤਖਤਾਂ ਦੇ ਜਥੇਦਾਰਾਂ ਨੂੰ ਵੀ ਪੰਜ ਪਿਆਰਿਆਂ ਦੇ ਰੂਪ 'ਚ ਹੀ ਪੰਜ ਤਖਤ ਜਿਹੜੇ ਸੀਗੇ ਸਾਹਮਣੇ ਆਏ ਸੀਗੇ। ਇਹਨਾਂ ਪੰਜਾਂ ਤਖਤਾਂ ਦੇ ਜਥੇਦਾਰ ਪੰਜ ਪਿਆਰਿਆਂ ਦੇ ਰੂਪ ਵਿੱਚ ਬੈਠ ਕੇ ਪੰਥ ਦੇ ਫੈਸਲੇ ਕਰ ਲੈਣ। ਹੁਣ ਦੋ ਤਖਤ ਤਾਂ ਬਾਹਰ ਹੀ ਕੱਢ ਦਿੱਤੇ ਆ ਜਿਹੜੇ ਪੰਜਾਬ ਤੋਂ ਬਾਹਰ ਆ, ਤਿੰਨ ਤਖਤਾਂ ਦੇ ਦੋ ਜਥੇਦਾਰ ਆ। ਇਹ ਤਾਂ ਹੁੰਦਾ ਸੀ ਕਿਸੇ ਜ਼ਿਲ੍ਹੇ ਦਾ ਅਫਸਰ ਜਿਹੜਾ ਐਡੀਸ਼ਨਲ ਚਾਰਜ ਡੀਸੀ ਨੂੰ ਦੇਤਾ, ਐਸਪੀ ਨੂੰ ਦੇਤਾ। ਬਦਕਿਸਮਤੀ ਹੈ ਕਿ ਹੁਣ ਕੌਮ ਦੇ ਜਥੇਦਾਰ ਤਾਂ ਇੱਕ ਦਾ ਸਰਬ ਪ੍ਰਵਾਨਿਤ ਨਹੀਂ, ਉਹਨੂੰ ਦੂਜੇ ਦਾ ਐਡੀਸ਼ਨਲ ਚਾਰਜ ਵੀ ਲਾਤਾ। ਸੋ ਇਸ ਕਾਰਨ ਕਰਕੇ ਜਿਹੜੇ ਹਾਲਾਤ ਇਹਨਾਂ ਨੇ ਪੈਦਾ ਕੀਤੇ ਆ, ਉਹਨਾਂ ਕਰਕੇ ਮੈਂ ਸਮਝਦਾ ਕਿ ਤਖਤ ਪੰਜ ਪਿਆਰੇ ਸਾਹਿਬਾਨਾਂ ਦਾ ਪੰਥ ਵਿੱਚ ਵੱਡਾ ਸਨਮਾਨ ਆ। ਪਰ ਇਹੀ ਸ਼੍ਰੋਮਣੀ ਕਮੇਟੀ ਨੇ ਦੇਖੋ, ਜਦੋਂ ਤਾਂ ਸੌਦਾ ਸਾਧ ਦਾ ਮਸਲਾ ਸੀ ਉਦੋਂ ਤਾਂ ਪੰਜ ਪਿਆਰੇ ਭਾਈ ਸਤਨਾਮ ਸਿੰਘ, ਮੰਗਲ ਸਿੰਘ ਵਗੈਰਾ ਉਹਨਾਂ ਪੰਜਾਂ ਨੂੰ ਜਿਹੜਾ ਸੇਵਾ ਮੁਕਤ ਕਰਤਾ, ਕਹਿੰਦੇ ਸੀ ਪੰਜ ਪਿਆਰੇ ਮੁਲਾਜ਼ਮ ਆ। ਅੱਜ ਜਦੋਂ ਜਥੇਦਾਰ ਤਨਖਾਹੀਏ ਕਰਤੇ ਤਖਤ ਹਰਿਮੰਦਰ ਜੀ ਪਟਨਾ ਸਾਹਿਬ ਵਾਲੇ ਪੰਜ ਪਿਆਰਿਆਂ ਨੇ, ਤੇ ਅੱਜ ਇਹਨਾਂ ਨੇ ਆਪਣੇ ਜਿਹੜੇ ਪੰਜ ਪਿਆਰੇ ਤਖਤਾਂ ਤੇ ਸੇਵਾ ਨਿਭਾਉਂਦੇ ਸੀ, ਚਾਹੇ ਤਖਤ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਚਾਹੇ ਤਖਤ ਦਮਦਮਾ ਸਾਹਿਬ, ਚਾਹੇ ਅਕਾਲ ਤਖਤ ਤੇ, ਅੱਜ ਉਹਨਾਂ ਦੇ ਕੋਲੋਂ ਉਹਨਾਂ ਦਾ ਹੁਕਮ ਰੱਦ ਕਰਾਤਾ, ਅੱਜ ਉਹਨਾਂ ਨੂੰ ਮਾਨਤਾ ਦੇ ਦਿੱਤੀ। ਸੋ ਜਿਹੜੀ ਗੱਲ ਸਾਨੂੰ ਚੰਗੀ ਲੱਗਦੀ ਆ ਉਹਨੂੰ ਆਪਾਂ ਮੰਨ ਲੈਨੇ, ਜਿਹੜੀ ਚੰਗੀ ਨਹੀਂ ਲੱਗਦੀ ਉਹਨੂੰ ਨਹੀਂ ਮੰਨਦੇ। ਤਾਂ ਹੀ ਪੰਥ ਦੇ ਵਿੱਚ ਐਸਾ ਜਿਹੜਾ ਹੈਗਾ ਖਲਾਅ ਪੈਦਾ ਹੋਇਆ ਤੇ ਐਸਾ ਨਿਘਾਰ ਜਿਹੜਾ ਪੈਦਾ ਹੋਇਆ। ਉਹਦੇ ਲਈ ਜ਼ਿੰਮੇਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੌਜੂਦਾ ਪ੍ਰਬੰਧ, ਬਾਦਲ ਪਰਿਵਾਰ ਆ, ਜਿਨ੍ਹਾਂ ਨੇ ਇਹ ਸਾਡੀਆਂ ਸੰਸਥਾਵਾਂ ਨੂੰ ਨਿਘਾਰ ਦੇ ਤੱਕ ਲੈ ਗਏ ਆ। ਇਹਦੇ ਵਿੱਚੋਂ ਨਿਕਲਣ ਵਾਸਤੇ ਅਸੀਂ ਅਪੀਲ ਕਰਦੇ ਹਾਂ ਪੰਥ ਨੂੰ, ਕੌਮ ਨੂੰ ਕਿ ਇਹਨਾਂ ਨੂੰ ਦਰਕਿਨਾਰ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੋ ਕੇ, ਜਿਸ ਤਰ੍ਹਾਂ ਹਰਿਆਣੇ ਦੇ ਸਿੱਖਾਂ ਨੇ ਬਾਦਲਾਂ ਨੂੰ ਨੇੜੇ ਨਹੀਂ ਢੁੱਕਣ ਦਿੱਤਾ, ਭਾਵੇਂ ਕਿ ਉਹ ਬਥੇਰਾ ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ, ਚੋਣਾਂ ਤੋਂ ਬਾਅਦ ਵੀ ਉਹਨਾਂ ਨੇ ਬਥੇਰੇ ਝੋਲੇ ਲੈ ਕੇ ਘੁੰਮੇ, ਸਰਨਾ ਜਿਹੜਾ ਇੱਕ ਰਈਸ ਪਰਿਵਾਰ ਆ ਉਹਦੀ ਡਿਊਟੀ ਵੀ ਲਾਈ, ਪਰ ਜਿਸ ਤਰੀਕੇ ਨਾਲ ਹਰਿਆਣੇ ਦੇ ਸਿੱਖਾਂ, ਹਰਿਆਣੇ ਦੇ ਮੈਂਬਰਾਂ ਨੇ ਨਕਾਰਿਆ ਬਾਦਲਾਂ ਤੇ ਸਰਨਿਆਂ ਦੇ ਝੋਲਿਆਂ ਨੂੰ ਤੇ ਆਪਣੀ ਜਾਗਦੀ ਜ਼ਮੀਰ ਦਾ ਸਬੂਤ ਦੇ ਕੇ ਆਪਣੀ ਐਗਜ਼ੈਕਟਿਵ ਬਣਾਈ ਹੈ, ਇਸੇ ਤਰ੍ਹਾਂ ਪੂਰੇ ਸੰਸਾਰ ਭਰ ਦੇ ਸਿੱਖਾਂ ਨੂੰ ਤੇ ਖਾਸ ਕਰ ਪੰਜਾਬ ਦੇ ਸਿੱਖਾਂ ਨੂੰ ਹੁਣ ਕਮਰ ਕੱਸੇ ਕਰਨੇ ਚਾਹੀਦੇ ਆ ਕਿ ਆਪਣੇ ਤਖਤਾਂ ਤੇ ਆਪਣੀਆਂ ਸੰਸਥਾਵਾਂ ਤੇ ਅਮਰਵੇਲ ਬਣ ਕੇ ਛਾਏ ਹੋਏ ਬਾਦਲ ਪਰਿਵਾਰ ਨੂੰ ਪਾਸੇ ਕਰਨ ਦਾ ਸਮਾਂ ਵਾ, ਉਹਨੂੰ ਪਾਸੇ ਕਰ ਦਿੱਤਾ ਜਾਵੇ ਤੇ ਤਾਂ ਕਿ ਪੰਥ ਦੀਆਂ ਸੰਸਥਾਵਾਂ ਵੀ ਉੱਭਰ ਸਕਣ ਤੇ ਖਾਲਸੇ ਕੇ ਬੋਲਬਾਲੇ ਵੀ ਹੋ ਸਕਣ।
ਆਖਰੀ ਸਵਾਲ ਹੈ DaduwalChallengesGurugaddi ਰਣਜੀਤ ਸਿੰਘ ਢੱਡਰੀਆਂ ਵਾਲੇ ਕਿਸੇ ਵੇਲੇ ਤਖਤਾਂ ਦੇ ਜਥੇਦਾਰਾਂ ਨੂੰ ਪੁਜਾਰੀ ਦੱਸਦੇ ਰਹੇ ਨੇ ਔਰ ਜਿਹੜੇ ਸਰੋਵਰ ਦੇ ਜਲ ਉਹਨਾਂ ਤੇ ਵੀ ਟੀਕਾ ਟਿੱਪਣੀ ਕਰਦੇ ਰਹੇ, ਉਹਨਾਂ ਨੂੰ ਵੀ ਜਿਹੜਾ ਮਾਫ ਕਰ ਦਿੱਤਾ ਗਿਆ। ਹੁਣ ਜਿਹੜੀ ਇਜਾਜ਼ਤ ਦੇ ਦਿੱਤੀ ਗਈ ਹੈ ਕਿ ਦੀਵਾਨ ਜਿਹੜੇ ਬਾਹਰ ਸਜਾ ਸਕਦੇ ਨੇ, ਪ੍ਰਚਾਰ ਕਰ ਸਕਦੇ।
ਮੈਂ ਪਹਿਲਾਂ ਹੀ ਕਹਿ ਰਿਹਾ ਕਿ ਪ੍ਰਚਾਰ ਕਰਨਾ ਮਾੜੀ ਗੱਲ ਨਹੀਂ, ਪ੍ਰਚਾਰ ਹੋਵੇ ਗੁਰਮਰਿਆਦਾ ਦੇ ਅਨੁਸਾਰ।
ਔਰ ਜਿਹੜੀਆਂ ਉਹਨਾਂ ਨੇ ਟਿੱਪਣੀਆਂ ਕੀਤੀਆਂ ਕਿ ਉਹਨਾਂ ਦਾ ਉਹਨਾਂ ਕੋਲੋਂ ਜਵਾਬ ਲੈ ਲਿਆ, ਜਿਹੜੀਆਂ ਟਿੱਪਣੀਆਂ ਕੀਤੀਆਂ ਕੀ ਅੱਜ ਉਹਨਾਂ ਟਿੱਪਣੀਆਂ ਤੋਂ ਵਾਪਸ ਹੋ ਗਏ ਆ? ਇਹ ਸਾਰਾ ਕੁਝ ਨਹੀਂ, ਇਹ ਤਾਂ ਕਾਹਲੀ ਵਿੱਚ ਪੰਥ ਚੋਂ ਮਾਨਤਾ ਲੈਣ ਵਾਸਤੇ ਕੁਲਦੀਪ ਸਿੰਘ ਹੋਣਾਂ ਨੇ ਪੰਥ ਤੋਂ ਮਾਨਤਾ ਲੈਣ ਵੀ ਦੇਖੋ ਜੀ ਮੈਂ ਢੱਡਰੀਆਂ ਵਾਲਿਆਂ ਨੂੰ ਮਾਫੀ ਦੇ ਦਿੱਤੀ, ਉਹਨਾਂ ਵਾਲਾ ਧੜਾ ਜੋੜ ਲਿਆ ਫਲਾਣਿਆ, ਕਿਉਂਕਿ ਹੁਣ ਬਾਬੇ ਹਰਨਾਮ ਸਿੰਘ ਦੇ ਨਾਲ SGPC ਤੇ ਅਕਾਲੀ ਦਲ ਦੀ ਤਲਖੀ ਸੀ ਤੇ ਬਾਬਾ ਹਰਨਾਮ ਸਿੰਘ ਤੇ ਢੱਡਰੀਆਂ ਵਾਲਿਆਂ ਦੀ ਤਲਖੀ ਸੀ। ਜਿੰਨਾ ਚਿਰ ਢੱਡਰੀਆਂ ਵਾਲਿਆਂ ਨੂੰ ਵੀ ਲੱਗਾ ਕਿ ਬਾਬੇ ਹਰਨਾਮ ਸਿੰਘ ਦਾ ਬੋਲਬਾਲਾ SGPC 'ਚ, ਤੇ ਓਨਾ ਚਿਰ ਉਹ ਵੀ ਨਹੀਂ ਇੱਥੇ ਆਏ। ਜਦੋਂ ਉਹਨਾਂ ਨੂੰ ਲੱਗਿਆ ਕਿ ਇਹ ਤਲਖੀ ਆ ਤਾਂ ਹੁਣ ਉਹਨਾਂ ਨੇ ਵੀ ਇੱਥੇ ਆ ਕੇ ਜਿਹੜੀ ਪਹੁੰਚ ਕਰ ਲਈ ਆ। ਸੋ ਇਹ ਸਾਰੇ ਜਿਹੜੇ ਪੋਲੀਟੀਕਲ ਵਕਤੀ ਫੈਸਲੇ ਆ, ਮੈਂ ਸਮਝਦਾ ਸਾਰਿਆਂ ਨੂੰ। ਦੂਜਾ ਮੈਂ ਕਹਿਣਾ ਚਾਹੁੰਦਾ ਕਿ ਗਿਆਨੀ ਆਪਣਾ ਭਾਈ ਰਣਜੀਤ ਸਿੰਘ ਨੂੰ ਕੋਈ ਪੰਥ ਚੋਂ ਛੇਕਿਆ ਨਹੀਂ ਸੀਗਾ, ਉਹਨਾਂ ਤੇ ਸਿਰਫ ਇਹ ਰੋਕ ਲਾਈ ਸੀ ਕਿ ਉਹ ਆਪਣੇ ਪ੍ਰਚਾਰ ਦਾ ਜਿਹੜਾ ਢੰਗ ਆ ਉਹ ਸੁਧਾਰਨ। ਤਾਂ ਉਹਨਾਂ ਨੇ ਆਪਣਾ ਢੰਗ ਸੁਧਾਰਨ ਲਈ ਇੱਥੇ ਗਲਤੀ ਦੀ ਖਿਮਾ ਜਾਚਨਾ ਕੀਤੀ ਹੈ ਵੀ ਮੇਥੋਂ ਗਲਤੀਆਂ ਹੋਈਆਂ ਨੇ, ਅਗਾਂਹ ਮੈਂ ਅਕਾਲ ਤਖਤ ਦੀ ਪ੍ਰਭੂ ਸੱਤਾ 'ਚ ਪ੍ਰਚਾਰ ਕਰਨਾ ਚਾਹੁੰਦਾ। ਪਿਛਲੀਆਂ ਗਲਤੀਆਂ ਦੇ ਬਾਰੇ ਕੀ ਕੀਤਾ ਇਹ ਤਾਂ ਤਖਤਾਂ ਦੇ ਜਥੇਦਾਰ ਹੀ ਦੱਸ ਸਕਦੇ ਆ, ਕਿਉਂਕਿ ਬਹੁਤ ਵੱਡੀਆਂ ਗੱਲਾਂ ਸੀਗੀਆਂ। ਜਿਸ ਤਰ੍ਹਾਂ ਪੰਥ ਵੱਲੋਂ ਸਵਾਲ ਕੀਤੇ ਜਾ ਰਹੇ ਆ ਕਿ ਦਰਬਾਰ ਸਾਹਿਬ ਦੀ ਜਿਹੜਾ ਹੈਗਾ ਉਹਨੂੰ ਇਮਾਰਤ ਕਹਿਣਾ, ਅੰਮ੍ਰਿਤ ਸਰੋਵਰ ਨੂੰ ਜਿਹੜਾ ਪਾਣੀ ਕਹਿਣਾ, ਔਰ ਗੁਰੂ ਨਾਨਕ ਸਾਹਿਬ ਨੇ ਪੰਥ ਨਹੀਂ ਚਲਾਇਆ, ਇਹੋ ਜਿਹੀਆਂ ਗੱਲਾਂ ਕਹੀ ਆ। ਉਹਦੇ ਬਾਰੇ ਉਹਨਾਂ ਨੂੰ ਵੀ ਚਾਹੀਦਾ, ਮੈਂ ਸਮਝਦਾ ਹੁਣ ਵੀ ਭਾਈ ਰਣਜੀਤ ਸਿੰਘ ਨੂੰ ਸਪਸ਼ਟ ਕਰ ਦੇਣਾ ਚਾਹੀਦਾ ਕਿ ਉਹ ਜਿਹੜੀਆਂ ਗੱਲਾਂ ਸੀ ਗਲਤ ਸੀਗੀਆਂ, ਜੋ ਵੀ ਕਹੀਆਂ ਸੀਗੀਆਂ। ਹੁਣ ਮੈਂ ਜੋ ਸਿੱਖ ਰਹਿਤ ਮਰਿਆਦਾ ਅਨੁਸਾਰ ਜਾਂ ਪੰਥ ਅਕਾਲ ਤਖਤ ਸਾਹਿਬ ਅਨੁਸਾਰ ਪ੍ਰਵਾਨਿਤ ਆ, ਜੋ ਕੈਲੰਡਰ ਵੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਆ, ਕਿਉਂਕਿ ਉਹ ਵੱਖਰੇ ਅਨੁਸਾਰ ਆਪਣੀ ਵਿਸਾਖੀ ਵੀ ਮਨਾਉਂਦੇ ਸੀ, ਜਿਹੜਾ ਪਹਿਲਾ ਕੈਲੰਡਰ ਸੀਗਾ ਜਿਹਦਾ ਪੁਰੇਵਾਲ ਵਾਲਾ। ਸੋ ਇਸ ਤਰ੍ਹਾਂ ਹੁਣ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਕੈਲੰਡਰ ਨੂੰ ਵੀ ਮੰਨਣਾ, ਉਹਦੇ ਅਨੁਸਾਰ ਪੁਰਬ ਮਨਾਉਣੇ ਔਰ ਉਹਦੇ ਅਨੁਸਾਰ ਜਿਹੜਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਜਿਹੜਾ ਹੈਗਾ ਪ੍ਰਚਾਰ ਪ੍ਰਸਾਰ ਕਰਨਾ, ਇਹ ਉਹਨਾਂ ਨੂੰ ਵੀ ਜ਼ਰੂਰੀ ਹੈ। ਉਹਨਾਂ ਨੇ ਜੋ ਕੁਝ ਕਿਹਾ ਸੀ ਉਹਦੇ ਤੋਂ ਆਪਣੀਆਂ ਗਲਤੀਆਂ ਦੀ ਖਿਮਾ ਜਾਚਨਾ ਵਾਸਤੇ ਅਕਾਲ ਤਖਤ ਸਾਹਿਬ ਨੂੰ ਦੱਸਣਾ ਚਾਹੀਦਾ, ਪੰਥ ਨੂੰ ਵੀ ਦੱਸਣਾ ਚਾਹੀਦਾ ਵੀ ਉਹ ਗੱਲਾਂ ਜਿਹੜੀਆਂ ਮੇਰੀਆਂ ਉਹ ਗਲਤ ਸੀਗੀਆਂ। ਔਰ ਗਿਆਨੀ ਕੁਲਦੀਪ ਸਿੰਘ ਨੇ ਜਿਹੜਾ ਫੈਸਲਾ ਲਿਆ ਤਾਂ ਹੀ ਪੰਥ ਪ੍ਰਵਾਨ ਨਹੀਂ ਕਰ ਰਿਹਾ ਕਿ ਉਹਨਾਂ ਨੇ ਕੇਵਲ ਮਾਨਤਾ ਲੈਣ ਵਾਸਤੇ ਬਿਨਾਂ ਕੋਈ ਜਿਹੜੀ ਆ ਤਨਖਾਹ ਲਾਏ ਤੇ ਉਹ ਮਾਫੀ ਦੇ ਦਿੱਤੀ ਹੈ, ਸਿਰਫ ਮਾਨਤਾ ਲੈਣ।
ਇਦਾਂ ਮਾਨਤਾ ਮਿਲ ਜੇਗੀ ਜੀ?
ਨਹੀਂ, ਇਸ ਤਰ੍ਹਾਂ ਹੁਣ ਤੁਸੀਂ ਦੇਖ ਹੀ ਰਹੇ, ਜਿਹੜਾ ਉਹਨਾਂ ਦਾ ਧੜਾ ਸੀਗਾ ਉਹ ਤਾਂ ਉਹਨਾਂ ਦੇ ਨਾਲ ਹੈ ਹੀ ਸੀਗਾ, ਪਰ ਜਿਹੜੀਆਂ ਸੰਸਥਾਵਾਂ ਵਿਰੋਧ ਕਰਦੀਆਂ ਸੀ ਉਹਨਾਂ ਦੇ ਪ੍ਰਚਾਰ ਤੇ, ਉਹ ਤਾਂ ਅੱਜ ਵੀ ਉੱਥੇ ਹੀ ਖੜੀਆਂ ਨੇ। ਮਾਫੀ ਤਾਂ ਤਾਂ ਹੀ ਹੈ ਜੇ ਉਹ ਨਾਲ ਲੱਗ ਜਾਣ। ਮੈਂ ਸਮਝਦਾ ਕਿ ਬਾਦਲ ਪਰਿਵਾਰ, ਬਾਦਲ ਦਲ ਵਕਤੀ ਫੈਸਲੇ ਲੈ ਰਿਹਾ, ਕਦੇ ਬਾਬਾ ਹਰਨਾਮ ਸਿੰਘ ਨੇੜੇ ਤੇ ਕਦੇ ਢੱਡਰੀਆਂ ਵਾਲਾ ਨੇੜੇ, ਤੇ ਕਦੇ ਇਹਨਾਂ ਨੂੰ ਵਰਤ ਲਿਆ, ਕਦੇ ਉਹਨਾਂ ਨੂੰ ਵਰਤ ਲਿਆ, ਕਦੇ ਉਹ ਕੈਲੰਡਰ ਪੁਰੇਵਾਲ ਵਾਲਾ ਜਾਰੀ ਕਰਤਾ, ਕਦੇ ਇਹ ਜਿਹੜੀਆਂ ਰਹਿਤ ਮਰਿਆਦਾਵਾਂ, ਪੰਥ ਦੇ ਸਿਧਾਂਤ ਆ, ਪੰਥ ਦੇ ਇੰਸਟੀਟਿਊਸ਼ਨ ਆ, ਉਹਨਾਂ ਨੂੰ ਤਬਾਹ ਜਿਹੜਾ ਬਾਦਲ ਪਰਿਵਾਰ ਨੇ ਕੀਤਾ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਗੁਨਾਹ ਆ। ਇਹਦੀ ਕੋਈ ਮਾਫੀ ਨਹੀਂ ਆ ਬਾਦਲ ਪਰਿਵਾਰ ਵਾਸਤੇ, ਭਾਵੇਂ ਜਥੇਦਾਰ ਵੀ 100 ਮਾਫੀਆਂ ਦੇ ਦੇਣ। ਹੁਣ ਤਖਤ ਹਰਮੰਦਰ ਜੀ ਪਟਨਾ ਸਾਹਿਬ ਵਾਲਿਆਂ ਨੇ ਤਲਬ ਕੀਤਾ ਵਾ, ਅਗਾਂਹ ਕੀ ਕਰਦੇ ਆ ਪੰਥ ਸਮੇਂ ਦੀ ਉਡੀਕ ਚ ਆ, ਫੈਸਲੇ ਦੀ ਉਡੀਕ ਚ ਆ।